ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਅਮਿਤਕਰ ਨੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸੀ ਮਸਕੀਨ ਹੋਣੀ ਜੀਵਨ ਮੁਕਤ ਪੁਰਸ਼ ਮਨਸੂਰ ਜੀ ਦੇ ਬਾਰੇ ਗੱਲ ਕਰਦੇ ਪਏ ਆ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਰੱਬ ਦੇ ਨਾਲ ਜੁੜੀ ਰਹੀ ਰੱਬ ਦੀ ਯਾਦ ਦੇ ਵਿੱਚ ਉਹਨੇ ਆਪਣੀ ਸਾਰੀ ਜ਼ਿੰਦਗੀ ਬਿਤਾਈ ਪਰ ਆਖਰ ਜੀਵਨ ਮੁਕਤ ਪੁਰਸ਼ ਮਨਸੂਰ ਜੀ ਕੋ ਉਹਨਾਂ ਦੀ ਜ਼ੁਬਾਨ ਚੋਂ ਐਸਾ ਕੀ ਨਿਕਲੇ ਆ ਲਫ਼ਜ਼ ਕਿ ਜਿੰਦਾ ਕਰਕੇ ਵਕਤ ਦੇ ਬਾਦਸ਼ਾਹ ਨੇ ਉਹਨਾਂ ਨੂੰ ਸੂਲੀ ਤੇ ਚੜਾ ਦਿੱਤਾ ਅਖਰ ਉਹਨਾਂ ਕੋ ਕੀ ਹੋ ਗਿਆ ਕਿ ਵਕਤ ਦੇ ਬਾਦਸ਼ਾਹ ਇੰਨਾ ਗੁੱਸੇ ਚ ਆ ਗਿਆ ਕਿ ਉਹਨੇ ਉਹਨਾਂ ਨੂੰ ਸੂਲੀ ਤੇ ਚੜਾ ਦਿੱਤਾ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਐਸੇ ਪੁਰਸ਼ ਨੂੰ ਕਿਨਨ ਜੀਵਨ ਮੁਕਤ ਰਹਿੰਦੇ ਇਸ ਤਨ ਦੇ ਚਣੇ ਤਨ ਤੋਂ ਨਿਰਲੇ ਭਾਈ ਮਨੀ ਸਿੰਘ ਐਸੇ ਹੀ ਸਨ ਪਾਈ ਮਤੀ ਦਾਸ ਐਸੇ ਹੀ ਸਨ ਪਾਈ ਤਾਰੂ ਜੀ ਐਸੇ ਹੀ ਸਨ ਇਸਲਾਮੀ ਦੁਨੀਆ ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਜੁਨੈਦ ਦਾ ਚੇਲਾ ਸੀ ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ ਜਪ ਕਰਿਆ ਕਰ ਅੱਲਾਹ ਹੁਦਾ ਜਪ ਕਰਦਾ ਸੀ ਇੱਕ ਦਿਨ ਉਹਦੇ ਜ਼ਬਾਨ ਚ ਉੱਚੀ ਹੂਕ ਨਿਕਲੀ ਅਨਲ ਹਕ ਅਨਲ ਹਕ ਅਨਲ ਹਕ ਕਿਦਰੇ ਧੁਨ ਧੋਨੀ ਨਾਲ ਟਕਰਾ ਗਈ ਨਾਪ ਖੁੱਲ ਗਈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹਕ ਮੈਂ ਹਕ ਹੋ ਗਿਆ ਮੈਂ ਸੱਚ ਹੋ ਗਿਆ ਜੁਨੇਦ ਕਹਿੰਦਾ ਐ ਮੇਰੇ ਬੱਚੇ इस डेरे तो बार तू ए नहीं कहना नहीं तो ते मैं तेनों बचा नहीं सकागा कुफर है नहीं बोलना तो मंसूर कह लगा अच्छा मेरे मुरशद में नहीं कहू नहीं कह पता जुनेद ने की आख्या नहीं इंज नहीं कोई पता नहीं तू मस्त फकीर है तू तो खुदा दी कसम चुक कि नहीं कहेगा ਉਹ ਜਦ ਮੁਰਸ਼ਿਦ ਆਖੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹੱਕ ਨਹੀਂ ਕਰਾਂਗਾ ਨਹੀਂ ਕਰਾਂਗਾ ਸ਼ਾਮ ਦੇ ਸਮੇਂ ਕਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰਹਮ ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਹਾਂ ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਇਹੜੀ ਚੋਟੀ ਦੇ ਨਾਮ ਵਰ ਫਕੀਰ ਸਨ ਮਿਸਰ ਵਿੱਚ ਖਾਸ ਕਰਕੇ ਕਾਰਾ ਦੇ। ਤੋਂ ਜ਼ੁਨੈਦ ਨੂੰ ਵੀ ਤੇ ਸੱਦਾ ਪੱਤਰ ਆਇਆ ਸੀ। ਤੇ ਸੱਦੇ ਪੱਤਰ ਵਿੱਚ ਇਹ ਸੀ ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸਿਸ਼ ਲਿਆ ਸਕਦਾ ਹੈ। ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ ਮਨਸੂਰ ਬੈਠੇ ਚਲ ਤੂੰ ਮੇਰੇ ਨਾਲ। ਅਗੇ ਤੂੰ ਰੋਟੀ ਨਹੀਂ ਖਾਧੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁੜਾਇਆ ਚੱਲਿਏ ਪਰ ਮੁਰਸ਼ਦ ਦਾ ਹੁਕਮ ਵਿਚਾਰਾਂ ਨਾਲ ਚੱਲ ਪਏ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਹੈ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ 50 60 ਦੇ ਅੱਗੋਂ ਭਾਂਡੇ ਰੱਖੇ ਜਾ ਰਹੇ ਨੇ ਵਿਚਕਾਰ ਬਾਦਸ਼ਾਹ ਵੀ ਬੈਠਾ ਇਤਨੇ ਸਾਰੇ ਅਨਭਵੀ ਫਕੀਰ ਹੋਣ ਕਿ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਉਹ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋਂ ਜਿੰਨੀ ਗਹਿਰਾਈ ਤੋਂ ਉਹਨਾਂ نکلਦੀ ਸੀ ਉਤਨੀ ਗਹਿਰੀ ਉਸਦੀ ਸ਼ਰਧਾ ਸੀ ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ ਉਤਨੇ ਗਹਿਰੇ ਉਸਦੀ ਅਕੀਦਤ ਸੀ ਦੋ ਚਾਰ ਲਫ਼ਜ਼ ਇਹ ਜੇ ਖੁਦਾ ਬਾਰੇ ਬੋਲੇ ਹੈ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ ਅਨਲ ਬਾਦਸ਼ਾਹ ਨੂੰ ਕਰੋਧ ਆ ਗਿਆ ਗੁੱਸਾ ਚੜ ਗਿਆ ਹੈ ਤੇ ਕਾਫਰ ਨਾਲ ਰੱਖਿਆ ਤੂੰ ਇਹ ਕਾਫਰ ਨੂੰ ਇੱਥੇ ਲਿਆ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦਿੱਤਾ ਸਵਾਬ ਭਾਵੇਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇਜ ਬਦਲ ਗਿਆ ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਨੇ ਸੰਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਇਹਨੂੰ ਅਸੀਂ ਸਜ਼ਾ ਦੇਆ 16 ਦਿਨ ਉਸਤੇ ਮੁਕਦਮਾ ਚਲਿਆ ਕਾਜ਼ੀਆਂ ਨੇ ਫਤਵਾ ਲਾਇਆ ਤੈਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ ਕਸੂਰ ਕੀ ਅਨਲ ਅਨਲ ਉਹਦੇ ਕੰਢ ਤੋਂ ਨਿਕਲੇ ਅੱਲਾ ਹੀ ਕਸੂਰ ਸੂਲੀ ਤੇ ਚਾੜਨਾ ਚਰਖੀਆਂ ਤੇ ਚਾੜਨਾ ਜ਼ਿੰਦਾ ਜਲਾਣਾ ਤਤੀ ਤਵੀ ਤੇ ਬਿਠਾਣਾ ਪੁਬੰਦੀ ਦੇਗ ਦੇ ਚ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਦਾਵਾਂ ਉੱਥੋਂ ਇੱਥੇ ਆਈਆਂ। ਇਹ ਵੀ ਮੈਜ਼ ਕਰਦੇ ਆ। ਵਿਚਾਰਿਆਂ ਨੂੰ ਪਕੜ ਲਿਆ। 16 ਦਿਨ ਮੁਕੱਦਮਾ ਚੱਲਿਆ। ਕਈਆਂ ਦੀ ਗਵਾਹੀਆਂ ਲਈਆਂ ਗਈਆਂ ਨੇ ਕਿੱਥੇ-ਕਿੱਥੇ ਆਖਿਆ ਸਾਰਿਆਂ ਨੇ ਦਇਤ ਕਹਿੰਦਾ ਹੀ ਰਹਿੰਦਾ ਹਨਲ ਹੱਕ। ਜਦ ਇਸ ਦੀ ਮौज ਆਉਂਦੀ ਕਹਿ ਦਿੰਦਾ ਹਨਲ ਹੱਕ। ਅੱਜ 16ਵਾਂ ਦਿਨ ਸੀ ਭਰੇ ਮੈਦਾਨ ਦੇਚ ਇਨੋ ਸੂਲੀ ਤੇ ਚੜਨ ਵਾਸਤੇ ਲੈ ਜਾ ਰਿਹਾ ਤਮਾਸ਼ੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਗਿਰਣਾ ਹੈ ਲੋਕਾਂ ਦੇ ਗਿਰਣਾ ਜ਼ੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਿਦ ਸੀ ਜਿਸ ਨੇ ਸਭ ਦੱਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ ਜੱਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ ਜੁਨੈਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦਿਆਂ ਉਸਨੇ ਬੜੇ ਕੀਮਤੀ ਬੋਲ ਕਹੇ ਐ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਹੋਇਆ ਭੀੜ ਪਾਗਲਾਂ ਦੀ ਸਿਆਣਾ ਤੂੰ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਵਿਰਾਸ ਅਨੰਦ ਨੂੰ ਅਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਵੀ ਸੂਤਰ ਹੈ ਕਿ ਛੋਟਾ ਜਿਹਾ ਦਮ ਪਰਦਾ ਸੂਤਰ ਹੈ ਅਨੰਦ ਚਚੇਰਾ ਵਿਰਾਸੀ ਉਮਰ ਦੇ ਵਿੱਚ ਵੱਡਾ ਸੀ ਚੇਲਾ ਬਣ ਗਿਆ ਸੀ आनंद ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਵੀ ਜ਼ੁਨੇਦ ਕਹਿੰਦਾ ਇਤਨੀ ਵੱਡੀ ਭੀੜ ਦੇ ਵਿੱਚ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲ ਬਣਨਾ ਗੁਨਾਹਗਾਰਾਂ ਦੀ ਭੀੜ ਵਿੱਚ ਇਤਨਾ ਸਵਾਭਿਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ ਇੱਕ ਗੁਨਾਹ ਹੈ ਇਹ ਜ਼ੁਨੈਦ ਕਹਿ ਰਿਹਾ ਹੈ ਢੀੜ ਪਾਗਲਾਂ ਦੀ ਹੈ ਸਿਆਣਾ ਤੋਂ ਇੱਕ ਹੈ ਭੀੜ ਗੁਨਾਹਗਾਰਾਂ ਦੀ ਹੈ ਪੁਨੀਤ ਤੋਂ ਇੱਕ ਹੈ ਮੈਂ ਨਹੀਂ ਬਚਾ ਸਕਦਾ ਮੈਂ ਨਹੀਂ छुड़ा ਸਕਦਾ ਮੈਨੂੰ ਦੁੱਖ ਹੈ ਬਹੁਤ ਦੁੱਖ ਹੈ ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਮਨਸੂਰ ਕਹਿੰਦਾ ਮੇਰੇ ਮੁਰਸ਼ਦ ਕੀ ਗਿਲਾ ਹੈ ਮੇਰੇ ਕੋਲ ਕੋਈ ਨਹੀਂ ਕਰਦੀ ਹੋਈ ਤੁਹਾਨੂੰ ਕੀ ਗਿਲਾ ਹੈ ਜੁਨੈਦ ਕਹਿੰਦਾ ਗਿਲਾ ਇਹ ਹੈ ਤੂੰ ਖੁਦਾ ਦੀ ਕਸਮ ਚੁੱਕੀ ਸੀ ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ ਪੜ ਤੂੰ ਆਖੇ ਮੇਰੇ ਸਾਹਮਣੇ ਆਖੇ ਬੜੀ ਮਹਿਫਿਲ ਦੇ ਚ ਆਖੇ ਤੂੰ ਖੁਦਾ ਦੀ ਕਸਮ ਤੋੜੀ ਏ ਕਿਉਂ ਕੀਤੀ ਏ ਕਿਉਂ ਕੀਤੀ ਬਸ ਮੈਂ ਇਹ ਗਿਲਾ ਕਰਨਾ ਤੂੰ ਪੁਨੀਤ ਹੈ ਤੂੰ ਮਹਾਨ ਹੈ ਤੂੰ ਬਹੁਤ ਵੱਡਾ ਸਿਆਣਾ ਹੈ دانشਮੰਦ ਹੈ ਪਰ ਇੱਕ ਗਲਤੀ ਇਹ ਪਹਾੜ ਜਿਹੀ ਤੇਰੇ ਕੋਲ ਹੋਈ ਉਹ ਖੁਦਾ ਦੇ ਕਸਮ ਚੁੱਕੀ ਐ ਤੇ ਫਿਰ ਅਨਲ হক ਆਖੇ ਹੁਣ ਪਤਰੀ मंसूर ਕੀ ਕਹਿੰਦਾ ਮੇਰੇ ਮੁਰਸ਼ਦ ਮੈਂ ਅਨਲ হক ਨਹੀਂ ਆਖਿਆ ਨਹੀਂ ਆਖਿਆ मंसूर ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਤੇ ਜੇ ਖੁਦਾ ਹੀ ਅਨਲ হক ਆਖਣ ਲੱਗ ਪਵੇ ਤੇ ਵਿਚਾਰਾ मंसूर ਕੀ ਕਰੇਗਾ ਮੈਂ ਨਹੀਂ ਆਖਿਆ ਬਨੇ ਗਰਦਨ ਸੁਨੇਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰੋਂ ਹੋਵੇ ਤੂੰ ਨਹੀਂ ਜਲਾਦ ਨੇ ਭਾਈ ਮਨਾਈ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁੰਦ ਵਿੱਚ ਕਰ ਰਹੇ ਸਨ ਮਸਤੀ ਵਿੱਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸ਼ਲੋਕ ਰੰਗਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ ਦੇਰ ਰੁਕ ਜਾ ਇਹ ਮੇਰਾ ਪਾਠ ਪੂਰਾ ਹੋਣ ਲੈਣੇ ਮੁਕੰਮਲ ਹੋਣ ਲੈਣੇ ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤੋ ਮੈਂ ਉਹ ਪਾਠ ਨਹੀਂ ਕਰ ਸਕਾਂਗਾ ਤੂੰ ਗਰਦਨ ਕਟਣੀ ਹੈ ਕੱਟ ਪਰ ਥੋੜਾ ਜਿਆ ਰੁਕ ਜਾ ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ ਮੈਂ ਨਹੀਂ ਰੁਕ ਸਕਦਾ ਵਾਰ ਕੀ ਤਾਂ ਗਰਦਨ ਢੜ ਤੋਂ ਅਲੱਗ ਕਰ ਦਿੱਤੀ ਕبھی ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਵਿੱਚ ਲਿਖਦੇ ਨੇ ਰੋਮ ਰੋਮ ਵਿੱਚ ਉੱਚੀ ਧੁਨ ਸੂਰਜ ਜਿਹੜਾ ਸੂਰਜ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਜਬਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਵਿੱਚ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਿਆ ਰੋਮ ਰੋਮ ਜੇ ਰਸਨਾ ਬਾਉ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਕਿ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ। ਉਹਨੂੰ ਟ੍ਰੇਨਿੰਗ ਦੇਂਦੇ ਪੈਣੇ ਸਮੁੰਦਰ ਵਿੱਚ ਉਹ ਗੱਲ ਸੁਣਾਏਗਾ ਬਹੁਤ ਕੁਝ ਦੱਸਿਆ ਕਰੇਗਾ। ਮੈਂ ਤਾਂ ਪੇਪਰਾਂ 'ਚ ਪੜ੍ਹ ਕੇ 당ਗ ਰਹਿ ਗਿਆ ਇੱਕ ਜਾਨਵਰ ਹੈ ਸੂਰ ਦੀ ਸ਼ਕਲ ਦਾ ਥੋੜਾ ਜਿਹਾ ਲੇਕਿਨ ਮਨੁੱਖ ਦੀ ਨਕਲ ਕਰਦਾ ਹੈ। ਰੱਬ ਦੀ ਨੇ ਉਹਨੂੰ ਪਕੜਿਆ ਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ। ਉਸਦੀ ਬੋਲਣ ਦੀ ਆਦਤ ਬੜੀ ਐ। ਯਾਨੀ ਆਵਾਜ਼ ਕੱਟਣ ਦੀ। ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਡੇਗਾ। ਉੱਚੀ ਆਵਾਜ਼ ਕੱਡੇਗਾ। ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆਂ। ਦੇਖਦੇ ਆਂ ਦੇ ਅੰਦਰ ਬੋਲਣ ਦਾ ਤੇ ਕੂਕ ਕਰਨ ਦਾ ਆਵਾਜ਼ ਕਰਨ ਦਾ ਕਿੰਨਾ ਜਜ਼ਬਾ ਐ। ਤੇ ਤੜਪਦਾ ਹੈ ਕਿ ਨਹੀਂ। ਮੂੰਖ ਕੱਸ ਕੇ ਬੰਦ ਕੀਤਾ ਗਿਆ। ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਪੋਰਟ ਕੀਤੀ ਗਈ ਸੀ ਉਹ ਰਿਕਾਰਡ ਚ ਚਲਾਈ ਗਈ। ਟੇਪ ਚਲਾਈ ਗਈ। ਹੁਣ ਉਹ ਤੜਪ ਰਖ। ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੱਢਣ ਪਰ ਮੂੰਹ ਬੰਨੇ ਹੋਇਆ ਹੈ। ਉਹਦੇ ਰੌਂਕਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੌਂਕਟਿਆਂ ਦੇ ਚੋਂ ਉਹ ਆਵਾਜ਼ ਆੜ ਲੱਗ। ਇਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਡੰਗ ਰਹਿ ਗਿਆ। ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੇ ਰਸਨਾ ਗੁਰਮੁਖ ਰੋਮ ਰੋਮ ਹਰਦੇ ਆਵੇ। ਜਜ਼ਬੇ ਨਾਲ ਇਤਨਾ ਭਰ ਜਾਂਦਾ ਏ ਇੱਕ ਜ਼ਬਾਨ ਛੋਟੀ ਪੈ ਜਾਂਦੀ ਏ ਪਿੱਛੋ ਜਜ਼ਬੇ ਦਾ ਹੜ ਆ ਜਾਂਦਾ ਏ ਇੱਕ ਜ਼ਬਾਨ ਨਾਲੋਂ ਧੁਨ ਕੱਢਣੀ ਔਖੀ ਹੋ ਜਾਂਦੀ ਏ ਰੋਮ ਰੋਮ ਰਸਨਾ ਵੜ ਜਾ। ਭਾਈ ਸਾਹਿਬ ਭਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ جاری ਸੀ। ਬਾੜ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ ਐਸੇ ਮਨੁੱਖ ਸਰੀਰ ਦੇ ਹੁੰਦੇ ਹੋਇਆ ਸਰੀਰ ਨੂੰ ਰੱਖ ਕੇ ਵੀ ਕਿਦਰੇ ਫਰਮਣ ਕਰ ਸਕਦੇ ਨੇ ਗੁਰੂ ਹਰ Rai ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ RAM ਰਾਏ ਤੇ ਇੱਕ ਤੇ ਬਤਕਰ ਕਰਾਂ ਆਕਾਂ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ ਦੂਸਰਾ ਅਕਸਰ 5ਵੇਂ 10ਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਤੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ ਛੱਡੇ ਜਾਂਦੇ ਸਨ ਇਹਨੂੰ ਰਵਿਦਾਸ ਇੰਜ ਕਹਿੰਦੇ ਨੇ ਜਿਉ ਜਿਉ ਸਹਿਰ ਕਰੇ ਤਿਉਂ ਬਾਵੇ ਮਹਿਰਮ ਮਹਿਲ ਨਾ ਕੋ ਅਟਾਵੇ ਹਰ ਗ੍ਰਹਿ ਨੇ ਛੱਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਬੜਦੇ ਨੇ ਰਹਿਮਤ ਸ਼ਬਦ ਨਹੀਂ ਹੈ ਤਰਸ ਪਿਆ ਮੈਂ ਰਹਿਮਤ ਹੋਈ ਕਰਸ ਖਾਵੇ ਪਰਮਾਤਮਾ ਨੇ ਪਰਮਾਤਮਾ ਸਾਡਾ ਆਪਣਾ ਹੋ ਗਏ ਮਹਿਰਮ ਮਹਿਰਮ ਕਰਸ ਭਿਆ ਮੈਂ ਰਾਮਤ ਹੋਈ ਸਤਗੁਰ ਸੱਜਣ ਵਿੜਿਆ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛੱਤਰ ਦੇ ਜਾਣ ਵਿੱਚ اٹਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ ਸ਼ੰਕਰਾਚਾਰੀਆ ਆਦੀ ਸ਼ੰਕਰਾਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੋੜੀ ਬੈਸ ਹੋ ਰਹੀ ਸੀ ਮੰਡਨ ਮੇਸ਼ਰ ਨਾਲ ਉਸ ਕਰਕੇ ਇੱਕ ਲੰਮਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਇਸ ਤਰ੍ਹਾਂ ਕਰ ਲੈਂਦਾ ਸੀ ਬਾਬਾ RAM ਰਹੇ ਤੇ ਹਰ 5ਵੇਂ 10ਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨਾਂ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾਜਣਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ ਸੂਖਸ਼ਮ ਸਰੀਰ ਦਾ ਸੰਬੰਧ ਟੁੱਟ ਗਿਆ ਉਹ ਨਹੀਂ ਹੈ ਅਸਥੂਲ ਹੋ ਗਿਆ ਮਸੰਦ ਜੋ ਖਾar ਖਾਂਦੇ ਸਨ ਰਾਮ ਰਾਏ ਤੇ ਸੋਚਦੇ ਸਨ ਇਹਦੇ ਹੁੰਦੇ ਆਇਆ ਗੁਰੂ ਬੜਨਾ ਸਾਡਾ ਬੜਾ ਔਖਾ ਇਹਨੂੰ ਖਤਮ ਕਰੀ ਗਏ। ਤੋਂ ਪਤਾ ਕਿ ਇਹ ਚੀਤਾ ਸਜਾ ਲਈ ਅਰਥੀ ਬਣਾ ਲਈ ਤੇ ਡਟਾ ਦਿੱਤਾ। ਬ੍ਰਾਮ ਰਾਏ ਨੂੰ ਲੈ ਜਾਣ ਲੱਗੇ ਬਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ ਸਤਵੇਂ ਦਿਨ ਮੈਂ ਆ ਜਾਣਾ। ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ। ਤੁਸੀਂ ਜਿੰਦਾ ਮਨੁੱਖ ਨੂੰ ਜਲਾ ਰਹੇ। ਉਹ ਤੜਪਦੀ ਰਹਿ ਗਈ ਉਹ ਲੈ ਗਏ ਸ਼ਮਸ਼ਾਨ ਘਰ। ਅੱਗ ਲਾ ਦਿੱਤੀ। ਅੱਧਾ ਸਰੀਰ ਜਲ ਗਿਆ। ਉਦੋਂ ਸੋਖਸ਼ਮ ਸਰੀਰ ਵਾਪਸ ਆਇਆ ਕਿਧਰੇ ਖਬਰ ਪਹੁੰਚ ਗਈ ਉਹਨਾਂ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਦੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ ਰਾਮ ਰਾਏ ਐ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਕੱਲ੍ਹ ਕੇ ਗੜਫਾ ਨੂੰ ਜ਼ਿੰਦਾ ਜਲਾਏਗਾ ਇਹ ਇਤਿਹਾਸ ਹੈ ਇਹ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਰਾ ਦਉਣ ਦੇ ਜ਼ਿੰਦਾ ਜਲ। ਗੁਸ਼ਟ ਹੋ ਗਏ ਸੀ। ਬੜੇ ਜ਼ਾਲਮ ਹੋ ਗਏ ਸੀ। ਰਾਮਰਾਇ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ। ਨਿਰਲੇਪ ਹੋ ਜਾਂਦਾ ਸੀ। ਇਸ ਤਰ੍ਹਾਂ ਦੇ ਬੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਹੈ। ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ। ਮਨਸੂਰ ਨੂੰ ਸੂਲੀ ਤੇ ਚੜਾਇਆ ਜਾ ਰਿਹਾ ਹੈ ਮੁਸਕੁਰਾਂਦਾ ਹੀ ਰਹਿਆ। ਬੰਦ ਬੰਦ ਘਟੇ ਜਾ ਰਹੇ ਨੇ ਮਨ ਹੀ ਸੰਗਦੇ ਪਾਠ ਕਰਦੇ ਪਾਠ ਕਰਦੇ ਉਬਲਦੀ ਦੇਖਦੇ ਚ ਬੈਠੇ ਨੇ ਤਤੀ ਤਵੀ ਤੇ ਬੈਠਨੇ ਗੁਰੂ ਅਰਜਨ ਦੇਵ ਜੀ ਕਹਿੰਦਨ ਆਗਿਆ ਮੇ ਬੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਿਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਣੇ ਮਨੁਕ ਇਸ ਸਰੀਰ ਮਿਲਦਾ ਰਹੇ ਮਿਲਦਾ ਰਹੇ ਜੋ ਜੋ ਮੇਰ શરીર ਕਾ ਵਾਸ਼ਨਾ ਬੱਦਾਂ ਆਵੇ ਜਾਏ ਤੇ ਦੁਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇ ਜਮੇਗਾ ਮਰੇਗਾ ਕਰਾਂ ਕਰੇ ਦੁਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਣੀ ਜੇ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪ੍ਰਮਾਤਮਾ ਦੇ ਚ ਲੀਨ ਹੋ ਜਾਏ ਉਸ ਤੋਂ ਪਹਿਲੇ ਤੇ ਚਲਦਾ ਰਹੇਗਾ ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ। ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿੱਚ ਕਾਰਨ ਨੇ। ਸਭ ਤੋਂ ਵੱਡਾ ਦੁੱਖ ਜਨਮ। ਜੰਮ ਜੰਮ ਮਰੇ ਮਰੇ ਫਿਰ ਜੰਮੇ। ਬਹੁਤ ਸਜ਼ਾ ਹੈ ਪਿਆਦੇ ਇਸ ਲੰਮੇ। ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ। ਪ੍ਰਭ ਜਨਮ ਮਰਨ ਨੇ ਵਾਰ। ਆਰ ਪਰਿਓ ਦਵਾਰ ਤੇ ਉਧੋਂ ਆਉਂਦਾ ਹੈ ਜਦ ਧੁੰਨ ਨਾਭੀ ਤੱਕ ਪਹੁੰਚਦੀ ਹੈ। ਨਾਥ ਬੂਰੀ ਖੁੱਲ ਜਾਂਦੀ ਏ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਏ ਕਾਮਨਾਵਾਂ ਦੀ ਮੌਤ ਹੋ ਜਾਂਦੀ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਮਨਸੂਰ ਜੀ ਜਿਹੜੇ ਕਿ ਜੀਵਨ ਮੁਗਧ ਪੁਰਸ਼ ਜਿਹਨਾਂ ਨੂੰ ਕਿਹਾ ਜਾਂਦਾ ਉਹਨਾਂ ਦੇ ਬਾਰੇ ਗਾਨੀ ਸੰਸੀ ਮਸਕੀਨ ਹਣੀ ਦੱਸਦੇ ਪਏ ਸੀ ਕਿ ਉਹਨੇ ਸਾਰੀ ਜ਼ਿੰਦਗੀ ਆਪਣੀ ਰੱਬ ਦੀ ਯਾਦ ਦੇ ਵਿੱਚ ਬਿਤਾਈ ਰੱਬ ਦੀ ਯਾਦ ਦੇ ਨਾਲ ਜੁੜੇ ਰਹੇ ਤੇ ਇੱਕ ਦਿਨ ਜਦੋਂ ਉਹ ਸਰੂਰ ਦੇ ਵਿੱਚ ਉਹਨਾਂ ਦੀ ਜ਼ੁਬਾਨ ਚੋਂ ਨਿਕਲ ਆਇਆ ਅਨਲ ਹਕ ਤੇ ਫਿਰ ਜਿਹੜੇ ਉਹਨਾਂ ਦੇ ਉਸਤਾਦ ਹੈ ਜੁਨੇਦ ਉਹਨਾਂ ਨੇ ਕਿਹਾ ਕਿ ਤੂੰ ਮਨਸੂਰ ਇਹ ਗੱਲ ਅੱਜ ਮੇਰੇ ਸਾਹਮਣੇ ਤੇ ਕਹਿ ਦਿੱਤੀ ਹੈ ਇਸ ਸਮਾਜ ਦੇ ਸਾਹਮਣੇ ਇਸ ਜਗਤ ਦੇ ਸਾਹਮਣੇ ਨਾ ਕਹੀਂ ਕਿਉਂਕਿ ਮੈਨੂੰ ਤਾਂ ਪਤਾ ਕਿ ਤੇਰੀ ਜਿਹੜੀ ਹੈ ਲੈਵਲ ਕਿੱਥੇ ਹੈ ਤੂੰ ਕਿਸ ਹਿਸਾਬ ਦੇ ਨਾਲ ਇਹ ਗੱਲ ਕੀਤੀ ਹੈ ਲੇਕਿਨ ਇਹ ਜਿਹੜਾ ਮਾਸ਼ਰਾ ਜਗਤ ਹੈ ਨਾ ਉਹ ਤੇਰੀ ਇਸ ਗੱਲ ਨੂੰ ਨਹੀਂ ਸਮਝ ਸਕੇਗਾ ਉਹ ਤੈਨੂੰ ਸਖਤ ਸਜ਼ਾ ਦੇਵੇਗਾ ਤੇ ਉਹੀ ਗੱਲ ਹੋਈ ਕਿ ਦੇਖੋ ਜਦੋਂ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਰੱਬ ਦੀ ਗੱਲ ਦਾ ਜ਼ਿਕਰ ਹੋ ਰਿਹਾ ਸੀ ਰੱਬ ਦਾ ਜ਼ਿਕਰ ਹੋ ਰਿਹਾ ਸੀ ਤੇ ਉੱਥੇ ਜਾ ਕੇ ਜਦੋਂ ਮਨਸੂਰ ਨੇ ਅਨਲ ਹੱਕ ਦੀ ਗੱਲ ਕੀਤੀ ਤੇ ਬਾਦਸ਼ਾਹ ਗੁੱਸੇ ਜਾ ਆ ਗਿਆ ਤਹਿਸ ਚ ਆ ਗਿਆ ਬਾਦਸ਼ਾਹ ਨੇ ਕਿਹਾ ਤੂੰ ਤੇ ਕਾਫਰ ਹੋ ਗਿਆ ਫਤਵੇ ਲਾਏ ਗਏ ਤੇ ਉਹਨਾਂ ਨੂੰ 16ਵੇਂ ਦਿਨ ਫાંਸੀ ਤੇ ਚੜਾ ਦਿੱਤਾ ਗਿਆ ਤੇ ਜਦੋਂ ਫાંਸੀ ਤੇ ਚੜਾਉਣ ਲੱਗੇ ਸੀ ਤੇ ਉਦੋਂ ਉਹਨਾਂ ਦੇ ਜਿਹੜੇ ਉਸਤਾਦ ਜੁਨੇਦ ਸੀ ਉਹ ਆਏ ਉਹਨੇ ਕਹਾ ਮੈਂ ਤੈਨੂੰ ਕਿਹਾ ਸੀ ਨਾ ਕਿ ਜਿਹੜਾ ਜਗਤ ਹੈ ਨਾ ਇਹਨਾਂ ਦੀ ਸਮਝ ਦੇ ਵਿੱਚ ਇਸ ਸਮਾਜ ਦੀ ਸਮਝ ਦੇ ਵਿੱਚ ਤੇਰੀ ਗੱਲ ਨਹੀਂ ਆਉਣੀ ਕਿਉਂਕਿ ਇਹ ਸਮਾਜ ਜਿਹੜਾ ਨਾ ਇਹ ਜਗਤ ਇਹ ਮਾਹੌਸਰਾ ਇਹ ਦੋ ਲੋਕਾਂ ਦੀ ਜਿਹੜੀ ਨਾ ਉਹਨਾਂ ਨੂੰ ਨਹੀਂ ਕਬੂਲ ਕਰਦਾ ਇੱਕ ਤੇ ਪਾਗਲ ਕਿਉਂਕਿ ਉਹਦੀ ਬੁੱਧੀ ਇਸ ਸਮਾਜ ਦੇ ਨਾਲੋਂ ਨੀਵੀਂ ਹੁੰਦੀ ਹੈ ਨਹੀਂ ਸਮਝ ਆਉਂਦੀ ਉਹਨੀਆਂ ਗੱਲਾਂ ਲੋਕਾਂ ਨੂੰ ਤੇ ਇੱਕ ਜਿਹੜੇ ਗਿਆਨੀ ਹੁੰਦੇ ਸੰਤ ਹੁੰਦੇ ਐ ਇਹਨਾਂ ਦੀ ਜਿਹੜੀ ਗੱਲਾਂ ਨਾ ਉਹ ਵੀ ਇਸ ਜਿਹੜਾ ਜਗਤ ਹੈ ਮਾਸ਼ਰਾ ਨਾ ਇਹਨਾਂ ਨੂੰ ਸਮਝ ਨਹੀਂ ਆਉਂਦੀਆਂ ਕਿਉਂਕਿ ਉਹਨਾਂ ਦਾ ਜਿਹੜੇ ਬੁੱਧੀ ਹੈ ਨਾ ਉਹ ਇਸ ਮਾਸ਼ਰੇ ਦੇ ਲੋਕਾਂ ਨਾਲੋਂ ਉੱਤੇ ਲੈਵਲ ਦੀ ਹੁੰਦੀ ਹੈ ਇਸ ਕਰਕੇ ਉਹਨਾਂ ਦੀਆਂ ਗੱਲਾਂ ਵੀ ਇਸ ਮਾਸ਼ਰੇ ਦੇ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ ਉਹ ਸਮਝਦੇ ਐ ਕਿ ਪਾਗਲ ਐ ਇਹ ਗੁਨਾਹ ਕਰਨਦਿਆ ਤੇ ਤੈਨੂੰ ਮੈਂ ਸਮਝਾਇਆ ਸੀ ਕਿ ਤੇਰੇ ਇਸ ਗੱਲ ਜਿਹੜੀ ਹੈ ਇਹ ਜਿਹੜਾ ਇਹ ਨਾ ਮਾਸਰੇ ਦੇ ਲੋਕਾਂ ਦੇ ਵਿੱਚ ਸਮਝ ਨਹੀਂ ਆਉਣੀ ਜਿਹੜਾ ਨੇ ਤੈਨੂੰ ਸਜ਼ਾ ਦੇ ਦੇਣੀ ਹੈ ਤੇ ਦੇਖ ਲੈ ਅੱਜ ਤੈਨੂੰ ਸਜ਼ਾ ਦੇ ਦਿੰਦੇ ਤੇ ਗੱਲ ਬਿਲਕੁਲ ਹਕੀਕਤ ਹੈ ਕਿ ਜਿਹੜੇ ਰੱਬ ਨਾਲ ਜੁੜੇ ਹੁੰਦੇ ਹਨ ਉਹ ਇਸ ਸਮਾਜ ਦੇ ਜਿਹੜੇ ਲੋਕ ਹੈ ਉਹਨਾਂ ਨਾਲ ਕਈ ਗੁਣਾ ਅਫਜ਼ਲ ਹੁੰਦੇ ਆ ਆਲਾ ਹੁੰਦੇ ਆ ਉਹਨਾਂ ਦੀ ਬੁੱਧੀ ਇਹ ਜਿਹੜੇ ਸਮਾਜ ਦੇ ਲੋਕਾਂ ਦੀ ਬੁੱਧੀ ਉਹਨਾਂ ਨਾਲ ਕਈ ਗੁਣਾ ਉੱਤਲੇ ਲੈਵਲ ਤੇ ਹੁੰਦੀ ਹੈ ਇਸ ਕਰਕੇ ਉਹਨਾਂ ਦੀਆਂ ਗੱਲਾਂ ਵੀ ਸਾਡੇ ਵਰਗੇ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ ਕਿਉਂਕਿ ਉਹ ਰੱਬ ਦੇ ਨਾਲ ਜੁੜੇ ਹੁੰਦੇ ਬਹੁਤ ਗਹਿਰੀਆਂ ਤੇ ਡੂੰਘੀਆਂ ਗੱਲਾਂ ਕਰਦੇ ਆ ਜਿਹੜੀਆਂ ਇੱਕ ਸਾਡੇ ਵਰਗੇ ਆਮ ਮਨੁੱਖਾਂ ਨ ਇਨਸਾਨਾਂ ਨੂੰ ਨਹੀਂ ਸਮਝ ਆਉਂਦੀਆਂ ਅਹੀਂ ਸਮਝਨੇ ਸ਼ਾਇਦ ਇਹ ਪਾਗਲ ਜਿਹੜੀਆਂ ਆਈਂਦੀਆਂ ਗੱਲਾਂ ਕਰਨਦੇ ਲੇਕਿਨ ਉਹ ਸਹੀ ਗੱਲ ਕਰਦੇ ਪਏ ਤੇ ਉਹਨਾਂ ਨੇ ਉਹੀ ਗੱਲ ਆਪਣੇ ਉਸਤਾਦ ਨੂੰ ਵੀ ਕਹੀ ਕਿ ਮੈਂ ਇਹ ਗੱਲ ਨਹੀਂ ਕੀਤੀ ਇਹਨਾਂ ਦਾ ਹੱਕ ਇਹ ਮੇਰ ਕੋ ਇਹ ਰੱਬ ਨੇ ਗੱਲ ਕੀਤੀ ਹੈ ਮੈਂ ਅੱਗੋਂ ਸਿਰਫ ਕਹਿਨ ਹਾਲਾ ਗੱਲ ਰੱਬ ਕਰਨ ਦੇ ਆਪੈਂ ਅਨਲ ਹੱਕ ਰੱਬ ਕਹਿਨ ਦਿਆ ਵੈ ਮੈਂ ਨਹੀਂ ਕਿਹਾ ਲੇਕਿਨ ਜਨੇਦ ਅੱਗੋਂ ਕਹਿੰਦਾ ਮੈਂ ਇਸ ਚੀਜ਼ ਨੂੰ ਸਮਝ ਨਾਲ ਲੇਕਿਨ ਇਹ ਜਿਹੜਾ ਜਗਤ ਹੈ ਮਾਸ਼ਰਾ ਇਹ ਇਸ ਚੀਜ਼ ਨੂੰ ਨਹੀਂ ਸਮਝਦਾ ਇਹਨਾਂ ਨੂੰ ਇਸ ਚੀਜ਼ ਦੀ ਬੁੱਧੀ ਨਹੀਂ ਹੈ ਇਹਨਾਂ ਦੀ ਅਕਲ ਬਹੁਤ ਛੋਟੀ ਹੈ ਇਸੇ ਕਰਕੇ ਦਿਨ ਸਜ਼ਾ ਦੇਂਦੇ ਆ ਬਾਕੀ ਵੀਰੋ ਅੱਜ ਦੀ ਕਹਾਣੀ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਆਪਣੀ ਰਾਏ ਦੇ ਜ਼ਰੂਰ ਲਾਜ਼ਮੀ ਕਰਿਓ ਆਪਣਾ ਰਿਕਵਟਸ ਰੱਖਿਆ ਹਾਲ ਆਪਰਾ